ਦੋਸਤੋ, ਕੀ ਹਾਲ ਚਾਲ ਨੇ? ਮਲੋਟ ਟਰੈਕਟਰ ਮੰਡੀ ਤੇ ਖੜੇ। ਸਭ ਤੋਂ ਪਹਿਲਾਂ ਬਈ ਵੀਡੀਓ ਸਟਾਰਟ ਕਰਦੇ ਆ 3055 DI Indo farm ਤੋਂ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, 16 ਦੇ ਟਾਇਰਾਂ 'ਚ, ਟਾਇਰ ਚੌਕੜਾ ਹੈਗੇ ਨੇ ਬਈ 80 ਪੈਸੇ। 22 ਮਾਡਲ ਹੈ, 4,70,000 ਰੁਪਏ ਦਾ ਡਿਮਾਂਡ 'ਚ, ਪਾਵਰ ਸਟੀਅਰਿੰਗ ਦੇ ਵਿੱਚ, ਕੰਡੀਸ਼ਨ ਦਾ ਚੰਗਾ ਪਿਆ। ਅਗਲਾ ਹੈਗਾ ਬਈ 3630 ਨਿਊ ਹਾਲੈਂਡ TXT model ਦੇ ਵਿੱਚ, 16 ਦੇ ਟਾਇਰਾਂ 'ਚ, 3 ਸਪੀਡ ਮਿੱਤਰੋ। ਬਾਕੀ ਚੈੱਕ ਕਰ ਸਕਦੇ ਹੋ ਕਿ ਬਈ ਟਰੈਕਟਰ 2014 ਮਾਡਲ ਹੈਗਾ, 3,90,000 ਰੁਪਏ ਦੇ ਡਿਮਾਂਡ 'ਚ। ਬਾਕੀ ਅੱਗੇ ਹੈਗਾ ਬਈ ਸਵਰਾਜ 855 4 ਸਟਾਰ ਦੇ ਵਿੱਚ, ਚੌਕੜਾ ਟਾਇਰ ਦਾ 80 ਪੈਸੇ ਇਹਦਾ ਵੀ ਬਈ, 2013 ਮਾਡਲ ਹੈ, 4,60,000 ਰੁਪਏ ਡਿਮਾਂਡ ਹੈਗੀ, ਡਬਲ ਡਿਸਟ੍ਰੀਬਿਊਟਰ ਹੈਗਾ ਬਈ। ਤੇ ਅਗਲਾ ਟਰੈਕਟਰ ਹੈਗਾ ਬਈ ਨਿਊ ਹਾਲੈਂਡ 2 ਸਪੀਡ ਵਾਲਾ 3630, ਸੈਂਟਰ ਗੇਅਰ ਦੇ ਵਿੱਚ ਆ, ਜਿਹੜੇ ਵੀ ਬਹੁਤ ਜ਼ਿਆਦਾ ਘੱਟ ਆਏ ਨੇਗੇ। ਮਗਰਾਟ ਦੇਖ ਸਕਦੇ ਹੋ ਬਈ, ਪੇਂਟ ਹੋਏ ਹੋਏ ਨੇਗੇ। ਟਾਇਰ 16 ਦੇ ਨੇਗੇ ਕਿ ਬਈ 45 ਕੁ ਪੈਸੇ ਤੇ ਫਰੰਟ ਟਾਇਰ ਹੈਗੇ ਨੇ ਬਈ 60 ਕੁ ਪੈਸੇ। 2000 ਮਾਡਲ ਹੈਗਾ ਤੇ 2 ਲੱਖ ਹੀ ਮਿੱਤਰੋ ਡਿਮਾਂਡ ਹੈਗੀ। ਬਾਕੀ ਦੇਖ ਸਕਦੇ ਬਈ, ਇਹ ਮਿੱਤਰੋ ਹੈਗਾ ਸੈਂਟਰ ਗੇਅਰ ਹੈਗਾ, ਸਾਦੀ ਕਟਾਈ ਦੇ ਵਿੱਚ, 2 ਸਪੀਡ ਦੇ ਵਿੱਚ ਹੈਗਾ। ਤੇ ਅਗਲਾ ਹੈਗਾ ਬਈ ਭੂਮੀ ਪੁੱਤਰ ਦੇ ਵਿੱਚ ਬਈ ਮਹਿੰਦਰਾ 575 DI, ਇਹ ਵੀ ਚੈੱਕ ਕਰ ਸਕਦੇ ਹੋ ਕਿ ਬਈ PB 22 Fazilka ਦਾ ਨੰਬਰ ਹੈਗਾ ਮਿੱਤਰੋ। 2014 ਮਾਡਲ ਹੈ, 3,55,000 ਰੁਪਏ ਡਿਮਾਂਡ ਹੈਗੀ। ਫਰੰਟ ਟਾਇਰ ਸੀਐਟ ਦੇ ਜਮਾ ਨਵੇਂ ਨੇਗੇ ਤੇ ਬੈਕ ਟਾਇਰ ਵੀ ਮਿੱਤਰੋ ਜਮਾ ਨਵੇਂ ਨੇ, ਆ ਚੈੱਕ ਕਰ ਸਕਦੇ ਹੋ ਬਈ। 2014 ਮਾਡਲ, 3,55,000 ਰੁਪਏ ਦੇ ਡਿਮਾਂਡ ਦੇ ਵਿੱਚ, ਵੱਡੀ ਹਾਂਡੀ ਵਾਲਾ ਭੂਮੀ ਪੁੱਤਰ ਚ। ਤੇ ਅੱਗੇ ਹੈਗਾ ਬਈ ਫਾਰਮ ਟਰੈਕ 60 ਦਾ, ਇਹ ਵੀ ਚੈੱਕ ਕਰ ਸਕਦੇ ਹੋ ਕਿ ਬਈ 2007 ਮਾਡਲ ਆ, ਚੌਕੜਾ ਬੈਕ ਟਾਇਰ ਜਮਾ ਨਵੇਂ ਨੇਗੇ ਤੇ ਫਰੰਟ ਟਾਇਰ ਹੈਗੇ ਨੇ ਬਈ 60 ਤੋਂ 65 ਪੈਸੇ। 2007 ਮਾਡਲ ਆ, 2,70,000 ਰੁਪਏ ਡਿਮਾਂਡ ਹੈਗੀ। ਬਾਕੀ ਕੰਡੀਸ਼ਨ ਦਾ ਬਈ ਇਹ ਵੀ ਚੰਗਾ ਪਿਆ ਹੈਗਾ, ਫਾਰਮ ਟਰੈਕ 60 ਦਾ। ਤੇ ਅਗਲਾ ਹੈਗਾ ਮਿੱਤਰੋ ਸਵਰਾਜ 744 FE 4 star ਦੇ ਵਿੱਚ ਹੈਗਾ, ਇਹ ਵੀ 19 ਪਲੱਸ 20 ਮਾਡਲ ਹੈਗਾ, 5.5 ਲੱਖ ਰੁਪਏ ਡਿਮਾਂਡ ਹੈਗੀ। ਫਰੰਟ ਰੇਡੀਅਲ ਟਾਇਰ ਨੇਗੇ, ਚੰਗਾ ਟਰੈਕਟਰ ਹੈਗਾ ਵੀ ਮਿੱਤਰੋ, ਕੰਡੀਸ਼ਨ ਦਾ ਐਨ ਕੋਕਾ ਪਿਆ ਹੈਗਾ, ਇਹ ਵੀ ਚੈੱਕ ਕਰ ਸਕਦੇ ਹੋ ਬਈ। ਤੇ ਅੱਗੇ ਦਿਖਾਉਣਾ ਬਈ ਸਵਰਾਜ 735, 2012 ਮਾਡਲ ਆ, 2,90,000 ਰੁਪਏ ਡਿਮਾਂਡ ਹੈਗੀ। ਚੌਕੜੇ ਟਾਇਰਾਂ ਦੇ ਇਹਦਾ ਵੀ ਮਿੱਤਰੋ ਕਹਿ ਸਕਦੇ ਹਾਂ 90 ਪੈਸੇ ਪਿਆ ਹੈਗਾ। ਅੱਗੇ ਹੈਗਾ ਮਹਿੰਦਰਾ 475 ਭੂਮੀ ਪੁੱਤਰ ਦੇ ਵਿੱਚ 475, ਕੰਡੀਸ਼ਨ ਚੈੱਕ ਕਰ ਲਓ ਬਈ, ਛੋਟੀ ਹਾਂਡੀ ਦੇ ਵਿੱਚ, ਸੈਂਟਰ ਗੇਅਰ ਦੇ ਵਿੱਚ, ਬੈਕ ਟਾਇਰ ਜਮਾ ਨਵੇਂ ਨੇਗੇ ਤੇ ਫਰੰਟ ਟਾਇਰ ਵੀ ਜਮਾ ਨਵੇਂ ਨੇਗੇ। 2006 ਮਾਡਲ ਆ ਮਿੱਤਰੋ, 2,30,000 ਰੁਪਏ ਡਿਮਾਂਡ 'ਚ। ਤੇ ਅਗਲਾ ਹੈਗਾ ਬਈ ਜਮੀ ਸਸਤੇ ਮੁੱਲ ਦਾ 2511 ਟਰੈਕਟਰ, ਕਈ ਵੀਰ ਲੱਭ ਰਹੇ ਹੁੰਦੇ ਨੇ 2511, 87 ਮਾਡਲ ਆ ਮਿੱਤਰੋ, ਸਿਰਫ 85,000 ਰੁਪਏ ਦੇ ਵਿੱਚ, 87 ਮਾਡਲ, 85,000 ਰੁਪਏ ਡਿਮਾਂਡ। ਤੇ ਅਗਲਾ ਵੀ ਫੋਰਡ 3600, 84 ਮਾਡਲ ਆ, ਸਿਰਫ 1.5 ਲੱਖ ਰੁਪਏ ਡਿਮਾਂਡ 'ਚ। ਟਾਇਰ ਚੌਕੜਾ ਕਹਿ ਸਕਦੇ ਬਈ ਗੋਲ ਪਏ ਨੇਗੇ। ਤੇ ਅੱਗੇ ਹੈਗਾ ਵੀ ਫੋਰਡ 3600, 92 ਮਾਡਲ, 1,72,000 ਰੁਪਏ ਦੇ ਡਿਮਾਂਡ 'ਚ। ਬਾਕੀ ਬਈ ਦੇਖ ਸਕਦੇ ਹੋਗੇ ਟਰੈਕਟਰ ਬਈ ਮਲੋਟ ਮੰਡੀ ਦੇ ਬਈ ਬਹੁਤ ਖੜੇ ਹੋਏ ਨੇਗੇ ਤੇ ਆ ਕੇ ਇੱਥੇ ਕੋਈ ਵੀ ਟਰੈਕਟਰ ਤੁਸੀਂ ਲੈ ਸਕਦੇ ਹੋਗੇ। ਧੰਨਵਾਦ।